ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਨਾਰੀਅਲ ਦੇ ਬਰਾਦੇ ਦੀ ਬਰਫੀ। ਬਰਫੀ ਬਣ ਕੇ ਬਹੁਤ ਵਧੀਆ ਤਿਆਰ ਹੋਊਗੀ। ਤੁਸੀਂ ਸਾਰੀ ਵੀਡੀਓ ਦੇਖਣੀ ਹੈ। ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਨੂੰ ਵਧੀਆ ਲੱਗਦੀ, ਤੁਸੀਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਾਰਿਆਂ ਤੋਂ ਪਹਿਲਾਂ ਸਮੱਗਰੀ ਦੇਖ ਲਓ ਜੀ। ਇਹ ਹੈਗਾ ਜੀ ਨਾਰੀਅਲ ਦਾ ਬਰਾਦਾ ਆਪਣੇ ਕੋਲ। ਉਸ ਤੋਂ ਬਾਅਦ ਹੈਗਾ ਦੁੱਧ। ਦੁੱਧ ਨੂੰ ਉਬਾਲੀ ਦਿੱਤੀ ਹੋਈ ਆ ਅਤੇ ਹੁਣ ਇਹ ਠੰਡਾ ਹੋ ਚੁੱਕਿਆ ਨੋਰਮਲ। ਉਸ ਤੋਂ ਬਾਅਦ ਇਹ ਇਲਾਇਚੀ ਪਾਊਡਰ ਆ। ਉਸ ਤੋਂ ਬਾਅਦ ਇਹ ਚੀਨੀ ਆ। ਇਹ ਫੂਡ ਕਲਰ ਆ, ਇਹ ਆਪਸ਼ਨਲ ਆ, ਤੁਸੀਂ ਪਾਉਣਾ ਤਾਂ ਪਾ ਸਕਦੇ ਆ, ਬਾਕੀ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਮਲਾਈ ਲੈਣੀ ਆ ਆਪਾਂ ਨੇ। ਚਲੋ ਸਟਾਰਟ ਕਰਦੇ ਵੀਡੀਓ। ਸਭ ਤੋਂ ਪਹਿਲਾਂ ਆਪਾਂ ਨੇ ਗੈਸ ਨੂੰ ਔਨ ਕਰਨਾ। ਉਸ ਤੋਂ ਬਾਅਦ ਆਪਾਂ ਨੇ ਦੁੱਧ ਗਲਾਸ ਦਾ, ਇੱਕ ਗਲਾਸ ਦੁੱਧ ਦਾ ਪਾ ਲੈਣਾ ਆਪਾਂ ਨੇ। ਇਹ ਅੱਧਾ ਲੀਟਰ ਦਾ ਗਲਾਸ ਆ। ਹਾਫ ਚੀਨੀ ਆਪਾਂ ਨੇ ਇਹਦੇ ਵਿੱਚ ਪਾ ਲੈਣੀ। ਚੀਨੀ ਤੁਸੀਂ ਆਪਣਾ ਜਿੰਨਾ ਮਿੱਠਾ ਖਾਂਦੇ ਹੋ ਉਹਦੇ ਮੁਤਾਬਕ ਪਾ ਸਕਦੇ ਆ। ਅਸੀਂ ਮਿੱਠਾ ਥੋੜ੍ਹਾ ਜਿਹਾ ਘੱਟ ਖਾਂਦੇ, ਇਸ ਲਈ ਘੱਟੇ ਵਰਤੂਗੇ। ਅੱਧੀ ਚੀਨੀ ਦੁੱਧ ਦੇ ਵਿੱਚ ਪਾ ਲੈਣੀ ਦੁੱਧ ਦੇ, ਤਾਂ ਕਿ ਦੁੱਧ ਫਟ ਨਾ ਜਾਵੇ। ਅੱਧੀ ਚੀਨੀ ਨੂੰ ਆਪਾਂ ਨਾਰੀਅਲ ਦੇ ਬਰਾਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ ਇਹਨੂੰ ਘੋਲ ਲੈਣਾ। ਇਹਨੂੰ ਉਦੋਂ ਤੱਕ ਘੋਲਣਾ ਜਦੋਂ ਤੱਕ ਇਹ ਗਾੜ੍ਹਾ ਨਾ ਹੋ ਜਾਵੇ। ਇਹਦੇ ਵਿੱਚ ਆਪਾਂ ਨੇ ਕੋਈ ਘਿਓ ਦੀ ਵਰਤੋਂ ਨਹੀਂ ਕਰਨੀ ਹੈਗੀ, ਸਿਰਫ ਦੁੱਧ ਦੇ ਨਾਲ ਇਹਨੂੰ ਤਿਆਰ ਕਰਨਾ ਤੇ ਕਰੀਮ ਦੇ ਨਾਲ। ਮਲਾਈ ਹੁੰਦੀ ਹੈ ਜਿਹੜੀ ਆਪਣੀ ਦੁੱਧ ਤੇ ਤਾਰੀ ਹੋਈ, ਉਹਦਾ ਇਸਤੇਮਾਲ ਕਰਨਾ ਆਪਾਂ ਨੇ ਇਹਦੇ ਵਿੱਚ। ਅੱਧੀ ਚੀਨੀ ਫੇਰ ਪਾ ਲਈ ਆਪਾਂ ਨੇ, ਥੋੜ੍ਹੀ ਥੋੜ੍ਹੀ ਕਰਕੇ ਘੋਲਾਂਗੇ ਤਾਂ ਕਿ ਦੁੱਧ ਵੀ ਜਿਹੜਾ ਫਟ ਨਾ ਜਾਵੇ।
ਦੇਖੋ, ਦੁੱਧ ਨੂੰ ਉਬਾਲੀ ਆ ਚੁੱਕੀ ਆ। ਹੁਣ ਆਪਾਂ ਇਹਨਾਂ ਨੂੰ ਸਿਮ ਕਰ ਦੇਣਾ ਗੈਸ ਨੂੰ। ਇੰਨੀ ਕੁ ਇਲਾਇਚੀ ਦਾ ਪਾਊਡਰ ਪਾਉਣਾ। ਆਪਾਂ ਨੇ ਘਰੇ ਤਿਆਰ ਕਰੀ ਹੋਈ ਇਲਾਇਚੀ। ਉਸ ਤੋਂ ਬਾਅਦ ਆਪਾਂ ਨੇ ਘਰਾਂ ਮਲਾਈ ਤਿਆਰ ਕੀਤੀ ਹੋਈ ਆ। ਇਹ ਮਲਾਈ ਦੇ ਦੋ ਚਮਚੇ ਪਾਉਣੇ ਨੇ। ਹੁਣ ਇਹਨੂੰ ਆਪਾਂ ਤਾਰ ਦੇਣਾ। ਉਸ ਤੋਂ ਬਾਅਦ ਇੱਕ ਪੈਨ ਲੈ ਲੈਣਾ, ਕੜਾਹੀ। ਕੜਾਹੀ ਨੂੰ ਗਰਮ ਹੋਣਾ ਧਰ ਦੇਣਾ। ਦੋ ਕੌਲੀਆਂ ਆਪਾਂ ਨੇ ਨਾਰੀਅਲ ਦੇ ਬਰਾਦੇ ਦੀਆਂ ਪਾ ਲੈਣੀਆਂ। ਮੀਡੀਅਮ ਜਿਹੀ ਆਂਚ ਵਿੱਚ ਇਹਨੂੰ ਭੁੰਨਣਾ ਹੈ।
ਹੁਣ ਇਹਦੀ ਖੁਸ਼ਬੂ ਆਉਣ ਲੱਗ ਗਈ ਨਾਰੀਅਲ ਦੇ ਬਰਾਦੇ ਦੀ। ਹੁਣ ਇਹਦੇ ਵਿੱਚ ਚੱਕ ਕੇ ਆਪਾਂ ਜਿਹੜਾ ਦੁੱਧ ਉਬਾਲੀ ਦਿੱਤਾ ਹੋਇਆ ਉਹ ਪਾ ਦਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਇਹਨੂੰ। ਜਿਹੜੀ ਮਲਾਈ ਪਾਈ ਆਪਾਂ ਨੇ ਉਹ ਘਿਓ ਦੀ ਕਮੀ ਨੂੰ ਪੂਰਾ ਕਰੂਗਾ, ਬਿਨਾਂ ਘਿਓ ਤੇ ਹੀ ਬਣਾਇਆ ਆਪਾਂ ਨੇ ਇਹ ਬਰਫੀ ਤਿਆਰ ਕਰਨੀ ਹੈ। ਹੁਣ ਆਪਾਂ ਇਹਨੂੰ ਗੈਸ ਫੁੱਲ ਕਰ ਲਾਂਗੇ। ਹੁਣ ਥੋੜ੍ਹੀ ਜਿਹੀ ਚੀਨੀ ਆਪਾਂ ਇਹਦੇ ਵਿੱਚ ਵੀ ਪਾ ਦਾਂਗੇ ਹੋਰ। ਇਹਨੂੰ ਇਸੇ ਤਰ੍ਹਾਂ ਪਕਾਵਾਂਗੇ ਦਸ ਤੋਂ ਪੰਦਰਾਂ ਮਿੰਟ। ਹੁਣ ਆਪਾਂ ਨੇ ਇੱਕ ਪੈਨ ਲੈ ਲਿਆ, ਇਹਦੇ ਵਿੱਚ ਇੰਨੀ ਕੁ ਸੂਜੀ ਜ਼ਰੂਰ ਪਾਉਣੀ ਹੈ। ਹੁਣ ਸੂਜੀ ਨੂੰ ਪਹਿਲਾਂ ਭੁੰਨ ਲੈਣਾ, ਫਿਰ ਜਿਹੜਾ ਆਹ ਵਾਲਾ ਦੁੱਧ ਬਚਦਾ ਸੀਗਾ ਇਹ ਸੂਜੀ ਦੇ ਵਿੱਚ ਉਹਦੇ ਵਿੱਚ ਨਾਰੀਅਲ ਦੇ ਬਰਾਦੇ ਵਿੱਚ ਐਡ ਕਰਕੇ ਦੁਬਾਰੇ ਪਾਉਣਾ ਇਹ, ਫਿਰ ਉਹਦੇ ਨਾਲ ਗਾੜਾ ਹੋ ਜਾਊਗਾ। ਇਹਨਾਂ ਥਿਕਨੈਸ ਵੱਧ ਜੂਗੀ ਇਹਦੀ ਨਾਰੀਅਲ ਦੇ ਬਰਾਦੇ ਦੀ। ਸੂਜੀ ਨੂੰ ਹਮੇਸ਼ਾ ਭੁੰਨ ਕੇ ਪਾਇਆ ਕਰੋ, ਇਹਦੇ ਵਿੱਚ ਕੱਚਾਪਨ ਜਿਹਾ ਨਹੀਂ ਰਹੂਗਾ, ਜਿਹੜਾ ਕੱਚੇ ਕੱਚੀ ਕੱਚੀ ਜਿਹੀ ਲੱਗੀ ਜਾਂਦੀ ਹੁੰਦੀ ਹੈ, ਹਮਕ ਜਾਈ ਜਾਂਦਾ, ਫਿਰ ਇਹਦੇ ਨਾਲ ਚੁਰਚੁਰੀ ਜਿਹੀ ਹੋ ਜਾਂਦੀ ਜਦੋਂ ਸੂਜੀ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੀ ਹੈ। ਸੂਜੀ ਭੁੱਜ ਕੇ ਤਿਆਰ ਹੋ ਗਈ, ਦੇਖੋ ਥੱਲੇ ਰੰਗ ਬਦਲ ਗਿਆ ਸੂਜੀ ਦਾ।
ਲਾਲੀ ਪਰ ਹੋ ਜਾਂਦੀ ਸੂਜੀ ਉਦੋਂ ਹੀ। ਹੁਣ ਇਹਨੂੰ ਆਪਾਂ ਥੱਲੇ ਤਾਰ ਲਾਂਗੇ। ਜਿਹੜਾ ਨਾਰੀਅਲ ਦਾ ਬਰਾਦਾ ਸੀਗਾ, ਇਹਦੇ ਵਿੱਚ ਸੂਜੀ ਐਡ ਕਰ ਦਾਂਗੇ। ਫਿਰ ਉਸ ਤੋਂ ਬਾਅਦ ਆ ਜਿਹੜਾ ਦੁੱਧ ਸੀਗਾ, ਇਹ ਪਾ ਦਾਂਗੇ ਵਿੱਚ। ਮਲਾਈ ਵਾਲਾ ਦੁੱਧ ਹੈ ਇਹ। ਇਹਦੇ ਨਾਲ ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਊਗੀ। ਆ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਜਦੋਂ ਕੜਾਹੀ ਛੱਡਣ ਲੱਗ ਜਾਵੇ ਤਾਂ ਸਮਝ ਲਓ ਤਿਆਰ ਆ ਇਹ ਬਣ ਕੇ ਮਟੀਰੀਅਲ ਸਾਰੇ ਬਰਫੀ ਵਾਲਾ। ਹੁਣ ਆਪਾਂ ਇੱਕ ਪਲੇਟ ਨੂੰ ਗਰੀਸ ਕਰ ਲੈਣਾ ਤਾਂ ਕਿ ਇਹ ਬਰਫੀ ਦਾ ਮਟੀਰੀਅਲ ਇਹਦੇ ਵਿੱਚ ਕੱਢ ਸਕੀਏ ਸਾਰਾ ਹੀ ਜਿਹੜਾ ਆਪਾਂ ਨੇ ਤਿਆਰ ਕੀਤਾ। ਗਰੀਸ ਕਰ ਲਿਆ ਇਹਨੂੰ। ਇਹਨੂੰ ਇੱਦਾਂ ਪਤਲੀ ਪਤਲੀ ਕਰ ਲੈਣਾ। ਇੱਕ ਤਾਂ ਇਹਦੇ ਉੱਪਰ ਗ੍ਰੀਨ ਰੰਗ ਦੀ ਵੀ ਆਉਣੀ ਆ, ਜਿਹਦੇ ਵਿੱਚ ਆਪਾਂ ਨੇ ਗ੍ਰੀਨ ਰੰਗ ਪਾਉਣਾ।
ਆਪਾਂ ਗ੍ਰੀਨ ਫੂਡ ਕਲਰ ਪਾਉਣ ਲੱਗੇ ਹਾਂ ਇਹਦੇ ਵਿੱਚ। ਇਹਦੇ ਪਰ ਆਪਾਂ ਇੱਕ ਇੱਕ ਚਮਚਾ ਦੇਸੀ ਘਿਓ ਦਾ ਪਾ ਸਕਦੇ ਹਾਂ, ਇਹ ਆਪਸ਼ਨਲ ਹੈ, ਜੇ ਕਿਸੇ ਨੇ ਪਾਉਣਾ ਤਾਂ ਪਾ ਲਿਓ, ਨਹੀਂ ਪਾਉਣਾ ਤਾਂ ਤੁਹਾਡੀ ਮਰਜ਼ੀ ਹੈ ਨਾ, ਸ਼ਾਈਨਿੰਗ ਜਿਹੀ ਆ ਜਾਊਗੀ ਉੱਪਰ। ਮੈਂ ਤਾਂ ਇੱਕ ਚਮਚਾ ਘਿਓ ਦਾ ਪਾਉਣ ਲੱਗੀ ਹਾਂ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇਹ ਨਾਰੀਅਲ ਦਾ ਬਰਾਦੇ ਤੋਂ ਬਰਫੀ ਤਿਆਰ ਹੋ ਰਹੀ ਹੈ। ਸੂਜੀ ਚੌਥਾ ਭਾਗ ਪਾਇਆ ਜੀ ਇਹ ਤਾਂ ਨਾਰੀਅਲ ਦੇ ਬਰਾਦੇ ਦਾ, ਥੋੜ੍ਹੀ ਜਿਹੀ। ਸਭ ਤੋਂ ਪਹਿਲਾਂ ਇਹਨੂੰ ਆਪਾਂ ਸੈੱਟ ਕਰ ਲਾਂਗੇ ਪਤਲੀ ਲੇਅਰ ਦੇ ਵਿੱਚ, ਕਿਉਂਕਿ ਇਹਦੇ ਉੱਪਰ ਇੱਕ ਲੇਅਰ ਹੋਰ ਆਉਣੀ ਹੈ। ਥੋੜ੍ਹਾ ਜਿਹਾ ਗਰਮ ਹੈ, ਇਹਨੂੰ ਕੌਲੀ ਦੇ ਨਾਲ ਵੀ ਕਿਸੇ ਨਾਲ ਕਰ ਸਕਦੇ ਹਾਂ। ਦੇਖੋ ਜੀ, ਆਪਾਂ ਨੇ ਲੇਅਰ ਪਤਲੀ ਬਣਾਤੀ। ਉਸ ਤੋਂ ਬਾਅਦ ਜਿਹੜਾ ਤਿਆਰ ਕੀਤਾ ਹੈ ਮਟੀਰੀਅਲ ਉਹ ਪਾ ਲਵਾਂਗੇ ਆਪਾਂ ਉੱਪਰ। ਬਹੁਤ ਹੀ ਵਧੀਆ, ਬਹੁਤ ਵਧੀਆ ਢੰਗ ਨਾਲ ਬਣ ਕੇ ਬਰਫੀ ਤਿਆਰ ਹੁੰਦੀ ਆ। ਤੁਸੀਂ ਆਪਣੇ ਬੱਚਿਆਂ ਨੂੰ ਘਰ 'ਚ ਬਣਾ ਕੇ ਦਿਆ ਕਰੋ ਬਰਫੀ। ਬਹੁਤ ਹੀ ਘੱਟ ਖਰਚੇ ਵਿੱਚ ਤਿਆਰ ਹੋ ਜਾਂਦੀ ਬਰਫੀ।
ਇਹਨੂੰ ਇੱਕ ਕਿਸੇ ਕੌਲੀ ਦੀ ਮਦਦ ਨਾਲ ਐ ਸਹਾਇਤਾ ਨਾਲ ਸੈੱਟ ਕਰ ਲਿਓ। ਹੁਣ ਇਹਨੂੰ ਇੱਦਾਂ ਆਪਾਂ ਹੱਥ ਨਾਲ ਹੀ ਸੈੱਟ ਕਰ ਦਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਕੋਈ ਖੋਆ, ਕੋਈ ਮਾਵਾ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ 'ਚ ਆਪਾਂ ਮਲਾਈ ਵੀ ਪਾ ਲਈ ਅਤੇ ਦੁੱਧ ਵੀ ਪਾ ਲਿਆ। ਦੁੱਧ ਆਪਾਂ ਨੇ ਕਾੜ ਕੇ ਪਾਇਆ। ਆਪਾਂ ਨੇ ਅੱਧਾ ਕਿੱਲੋ ਦੁੱਧ ਲਿੱਤਾ ਸੀਗਾ, ਉਹਦੇ ਵਿੱਚੋਂ ਜਦ ਥੋੜ੍ਹਾ ਰਹਿ ਗਿਆ, ਅੱਧਾ ਰਹਿ ਗਿਆ, ਉਦੋਂ ਬੰਦ ਕਰਤਾ, ਉਦੋਂ ਪਾਇਆ ਕਾੜ ਕਾੜ ਕੇ ਦੁੱਧ। ਫਿਰ ਉਸ ਤੋਂ ਬਾਅਦ ਆਪਾਂ ਨਾਰੀਅਲ ਦਾ ਬਰਾਦਾ ਇਹਦੇ ਉੱਪਰ ਵੀ ਕਰ ਦਾਂਗੇ ਸਜਾਵਟ ਦੇ ਲਈ। ਕੋਈ ਕਾਜੂ ਬਦਾਮ ਪਾਉਣਾ ਉਹ ਆਪਸ਼ਨਲ ਆ, ਤੁਸੀਂ ਪਾਉਣਾ ਹੋਇਆ ਤਾਂ ਪਾ ਸਕਦੇ ਆ। ਅਸੀਂ ਤਾਂ ਇਹਨੂੰ ਇੱਦਾਂ ਹੀ ਨਾਰੀਅਲ ਦੇ ਬਰਾਦੇ ਨਾਲ ਹੀ ਸਜਾਵਟ ਦੇ ਲਈ ਕਰਾਂਗੇ ਤਿਆਰ। ਦੇਖੋ ਜੀ, ਬਹੁਤ ਹੀ ਵਧੀਆ ਢੰਗ ਦੇ ਨਾਲ ਤਿਆਰ ਹੋਈ ਹੈ ਬਰਫੀ। ਅੱਜ YouTube family ਜਿਨ੍ਹਾਂ ਨੂੰ ਵਧੀਆ ਲੱਗਿਆ, ਆਜੋ ਖਾ ਲਓ ਜੀ। ਚਲੋ ਫਿਰ ਆਪਾਂ ਇਹਨੂੰ ਕੱਟ ਕੇ ਦਿਖਾਉਂਦੇ ਹਾਂ। ਹੁਣ ਇਹਨੂੰ ਆਪਾਂ ਅੱਧੇ ਘੰਟੇ ਲਈ ਇਹਨੂੰ ਇੱਦਾਂ ਰੈਸਟ 'ਤੇ ਰੱਖਦੇ ਹਾਂ, ਜਦੋਂ ਠੰਡਾ ਹੋ ਜਾਊਗਾ ਫਿਰ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਜੇ ਕਿ ਤੁਹਾਨੂੰ ਵਧੀਆ ਮੇਰੀ ਵੀਡੀਓ ਬਹੁਤ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਵਧੀਆ ਢੰਗ ਨਾਲ ਬਰਫੀ ਬਣ ਕੇ ਤਿਆਰ ਹੋਈ ਹੈ ਜੀ। ਆ ਦੇਖੋ ਜੀ, ਬਰਫੀ ਆਪਣੇ ਬਣ ਕੇ ਸੈੱਟ ਹੋ ਗਈ ਹੈ, ਤਿਆਰ ਹੋ ਗਈ ਹੈ। ਇਹਨੂੰ ਤਕਰੀਬਨ ਦਸ ਪੰਦਰਾਂ ਮਿੰਟ ਹੋ ਚੁੱਕੇ ਆ। ਹੁਣ ਇਹਨੂੰ ਆਪਾਂ ਕਟਿੰਗ ਕਰਾਂਗੇ। ਦੇਖੋ ਕਿੰਨੇ ਜ਼ਿਆਦਾ ਵਧੀਆ ਕਟਿੰਗ ਹੋ ਰਹੀ ਹੈ। ਮੂੰਹ 'ਚ ਪਾ ਕੇ ਘੁਲਣੇ ਵਾਲੀ ਬਰਫੀ ਹੈ ਇਹ, ਕੋਈ ਸਖਤ ਨਹੀਂ ਹੁੰਦੀ, ਪੋਲੀ ਹੁੰਦੀ ਹੈ ਬਿਲਕੁਲ।
ਤੁਸੀਂ ਜਿਹੜੀ ਵੀ ਸ਼ੇਪ ਦੇਣੀ ਹੋਈ ਉਹ ਦੇ ਸਕਦੇ ਆ। ਅਸੀਂ ਤਾਂ ਇਹਨੂੰ ਆਹੀ ਦੇਵਾਂਗੇ ਚੌਰਸ। ਆਹ ਦੇਖੋ ਜੀ, ਕਿੰਨੀ ਜ਼ਿਆਦਾ ਵਧੀਆ ਬਣੀ ਹੈ, ਬਣ ਕੇ ਤਿਆਰ ਹੋਈ ਹੈ। ਦੇਖੋ ਕਿੰਨੀ ਜ਼ਿਆਦਾ ਨਰਮ ਹੈ ਇਹ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਜ਼ਿਆਦਾ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਤਿਆਰ ਕਰ ਸਕਦੇ ਆ। ਬਹੁਤ ਹੀ ਸੌਖੀ ਤੇ ਬਾਹਲਾ ਟਾਈਮ ਨਹੀਂ ਲੱਗਦਾ ਤੇ ਬਹੁਤ ਹੀ ਘੱਟ ਖਰਚੇ ਵਿੱਚ ਬਣਦੀ ਹੈ ਇਹ। ਤੁਸੀਂ ਸਾਰੇ ਜਾਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਨਾਲ।